Now India Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਅੰਚਲ ਜੱਗੀ। ਪੰਜਾਬੀ ਗਾਇਕ ਤੇ ਅਦਾਕਾਰ Diljit dosanjh ਦੀ ਪੰਜਾਬ 95 ਮੂਵੀ ਨੂੰ ਲੈ ਕੇ ਕਾਫੀ ਵਿਵਾਦਿਤ ਜਿਹੜੇ ਬਿਆਨ ਆ ਰਹੇ ਨੇ, ਕਾਫੀ ਚਰਚਾਵਾਂ ਛਿੜੀਆਂ ਹੋਈਆਂ ਨੇ। ਪਹਿਲਾਂ ਉਹਨਾਂ ਨੇ ਕਿਹਾ ਸੀ ਕਿ ਸਿਰਫ ਇੰਟਰਨੈਸ਼ਨਲੀ ਇਸ ਨੂੰ ਰਿਲੀਜ਼ ਕੀਤਾ ਜਾਏਗਾ, ਭਾਰਤ ਦੇ ਵਿੱਚ ਨਹੀਂ ਰਿਲੀਜ਼ ਹੋਏਗੀ। ਲੇਕਿਨ ਹੁਣ Diljit ਦੇ ਵੱਲੋਂ ਅਜਿਹੀ ਸਟੋਰੀ ਇੰਸਟਾਗ੍ਰਾਮ ਦੇ ਉੱਤੇ ਸ਼ੇਅਰ ਕੀਤੀ ਗਈ ਹੈ ਜਿਸ ਦੇ ਵਿੱਚ ਨਹੀਂ ਕੀਤਾ ਜਾਏਗਾ। ਕਿਹਾ ਜਾ ਰਿਹਾ ਕਿ ਪੰਜਾਬੀ ਗਾਇਕ Diljit dosanjh ਦੀ ਇਹ ਫਿਲਮ ਜਿਹੜੀ ਹੈ ਪੰਜਾਬ 95 ਹੁਣ 7 ਫਰਵਰੀ ਨੂੰ ਵੀ ਰਿਲੀਜ਼ ਨਹੀਂ ਹੋਏਗੀ। Diljit ਨੇ ਸੋਸ਼ਲ ਮੀਡੀਆ ਦੇ ਉੱਤੇ ਇਹ ਜਾਣਕਾਰੀ ਦਿੱਤੀ ਹੈ ਕਿ ਫਿਲਮ ਦੀ ਰਿਲੀਜ਼ ਅਣਕਿਆਸੇ ਹਾਲਾਤਾਂ ਦੇ ਕਾਰਨ ਮੁਲਤਵੀ ਕਰ ਦਿੱਤੀ ਗਈ ਹੈ। ਉਸਨੇ ਆਪਣੇ ਪ੍ਰਸ਼ੰਸਕਾਂ, ਫੈਨਸ ਪ੍ਰਤੀ ਆਪਣੀਆਂ ਭਾਵਨਾਵਾਂ ਜ਼ਾਹਿਰ ਕੀਤੀਆਂ। ਮਾਫੀ ਉਹਨਾਂ ਦੇ ਵੱਲੋਂ ਆਪਣੇ ਫੈਨਸ ਤੋਂ ਮੰਗੀ ਗਈ ਹੈ। ਕਿਉਂ ਇਹ ਮਾਫੀ ਮੰਗੀ ਹੈ, ਦੱਸਦੇ ਹਾਂ। ਇੱਕ ਭਾਵੁਕ ਸੰਦੇਸ਼ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਮੈਨੂੰ ਮਾਫ ਕਰਨਾ। ਉਹਨਾਂ ਨੇ ਲਿਖਿਆ, "We are very sorry and it pains us to inform you that the movie Punjab 95 will not release on 7th of February due to circumstances beyond our control." ਉਹਨਾਂ ਨੇ ਕਿਹਾ ਕਿ ਕੁਝ ਕਾਰਨਾਂ ਦੇ ਕਰਕੇ ਇਹ ਮੂਵੀ ਜਿਹੜੀ ਹੈ ਹੁਣ 7 ਤਰੀਕ ਨੂੰ ਵੀ ਰਿਲੀਜ਼ ਆਪਾਂ ਨਹੀਂ ਕਰ ਰਹੇ ਹਾਂ। Diljit ਨੇ ਕਿਹਾ ਹੈ ਕਿ ਇਹ ਫੈਸਲਾ ਫਿਲਮ ਟੀਮ ਦੇ ਕੰਟਰੋਲ ਤੋਂ ਬਾਹਰ ਸੀ। ਪੰਜਾਬ 95 ਦੀ ਨਵੀਂ ਰਿਲੀਜ਼ ਮਿਤੀ ਦਾ ਅਜੇ ਐਲਾਨ ਨਹੀਂ ਕੀਤਾ ਗਿਆ ਹੈ। ਇਹ ਖਬਰ ਤੋਂ ਬਾਅਦ ਉਹਨਾਂ ਦੇ ਪ੍ਰਸ਼ੰਸਕਾਂ ਦੇ ਵਿੱਚ ਨਿਰਾਸ਼ਾ ਦੇਖਣ ਨੂੰ ਮਿਲ ਰਹੀ ਹੈ। ਜ਼ਾਹਿਰ ਜਿਹੀ ਗੱਲ ਹੈ ਕਿਉਂਕਿ Diljit dosanjh ਦੇ ਕਿੰਨੇ ਫੈਨਸ ਨੇ ਉਹ ਤਾਂ ਹਰ ਇੱਕ ਨੂੰ ਪਤਾ ਹੈ ਕਿ ਕਿੰਨਾ ਹੀ ਉਹਨਾਂ ਦੇ ਪਿੱਛੇ ਜਿਹੜਾ ਫੈਨਸ ਦਾ ਹੜ੍ਹ ਆ ਜਾਂਦਾ ਜਦੋਂ ਵੀ ਉਹਨਾਂ ਦਾ ਕੋਈ ਕਨਸਰਟ ਹੁੰਦਾ, ਕੋਈ ਵੀ ਉਹਨਾਂ ਦਾ ਕੋਈ ਸ਼ੋਅ ਹੁੰਦਾ, ਤਾਂ ਜ਼ਰੂਰ ਫੈਨਸ ਨੂੰ ਉਹਨਾਂ ਦੀ ਉਡੀਕ ਸੀ ਕਿ ਕੀ ਹੋਏਗਾ ਮੂਵੀ ਦੇ ਵਿੱਚ ਦੇਖਣ ਨੂੰ ਮਿਲੇਗਾ, Diljit ਕਿਹੋ ਜਿਹਾ ਕਿਰਦਾਰ ਨਿਭਾਉਣਗੇ। ਹਰ ਕੋਈ Diljit ਦੇ ਅਗਲੇ ਐਲਾਨ ਦੀ ਉਡੀਕ ਕਰ ਰਿਹਾ। ਹੁਣ ਤਾਂ ਪੰਜਾਬ 95 ਇੱਕ ਬਹੁਤ ਚਰਚਿਤ ਫਿਲਮ ਬਣ ਚੁੱਕੀ ਹੈ। ਇਸ ਦੀ ਕਹਾਣੀ ਸਮਾਜਿਕ ਮੁੱਦਿਆਂ ਦੇ ਉੱਤੇ ਆਧਾਰਿਤ ਦੱਸੀ ਜਾ ਰਹੀ ਹੈ। Diljit dosanjh ਦੀ ਅਦਾਕਾਰੀ ਨੂੰ ਲੈ ਕੇ ਫੈਨਸ ਦੇ ਵਿੱਚ ਬਹੁਤ ਉਤਸ਼ਾਹ ਹੈ। ਨਵੀਂ ਰਿਲੀਜ਼ ਮਿਤੀ ਦਾ ਐਲਾਨ ਹੋਣ ਤੱਕ ਫੈਨਸ ਨੂੰ ਥੋੜਾ ਹੋਰ ਜ਼ਰਾ ਜਿਹੜਾ ਹੁਣ ਇੰਤਜ਼ਾਰ ਕਰਨਾ ਪਏਗਾ।